ਮੈਂ ਸੁਖਰਾਜ ਸਿੰਘ ਸਿੱਧੂ, ਲੀਗਲ ਐਡਵਾਈਜ਼ਰ, ਭਾਰਤੀ ਕਿਸਾਨ ਯੂਨੀਅਨ ਦਾ, ਤੇ ਮੈਂ ਕੁਝ ਸ਼ਬਦ ਆਪਣੇ ਵੱਲੋਂ ਤੇ ਸਾਡੀ ਸਮੁੱਚੀ ਮਾਨਵਤਾ ਦੇ ਭਲੇ ਲਈ ਤੇ ਸਾਡੀ ਕਿਸਾਨ ਯੂਨੀਅਨ ਵੱਲੋਂ ਮੈਂ ਜੋ ਕਹਿਣਾਗਾ, ਮੈਂ ਇਹ ਜਿਹੜਾ ਹੈਗਾ ਗਾ ਮੈਸੇਜ ਇਹ ਉਹਨਾਂ ਘਰਾਂ 'ਚ ਬੈਠੇ ਲੋਕਾਂ ਨੂੰ ਤੇ ਇਸ ਦੇ ਨਾਲ ਨਾਲ ਜੋ ਸਾਡੇ ਕਿਸਾਨ ਵੀਰ ਘਰਾਂ ਵਿੱਚ ਬੈਠੇ ਨੇ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਇਹ ਸਾਡੀ ਆਵਾਮ ਦੀ ਜਿਹੜੀ ਆਵਾਜ਼ ਆ, ਇਸ ਨੂੰ ਸਾਡੀ ਉਸ ਗੂੰਗੀ ਬੋਲੀ ਕੇਂਦਰ ਦੀ ਸਰਕਾਰ ਤੱਕ ਪਹੁੰਚਦੇ ਕਰ ਦਈਏ, ਤਾਂ ਜੋ ਕਿ ਸਾਡੀਆਂ ਜਿਹੜੀਆਂ ਅੱਜ ਦੀਆਂ ਮੰਗਾਂ ਨੇ ਇਹ ਇਨਸਾਨੀ ਤੇ ਕਿਸਾਨੀ ਨਾਲ ਜੁੜੀਆਂ ਹੋਈਆਂ ਨੇ। ਇਹਨਾਂ ਮੰਗਾਂ ਨੂੰ ਅਸੀਂ ਉਸ ਸੈਂਟਰ ਦੀ ਸਰਕਾਰ ਤੱਕ ਪਹੁੰਚਦੀਆਂ ਕਰੀਏ ਤਾਂ ਜੋ ਕਿ ਸਾਡੀ ਇਨਸਾਨੀ ਤੇ ਕਿਸਾਨੀ ਬਚ ਸਕੇ ਤੇ ਇਸ ਦੇ ਨਾਲ ਸਾਡੀਆਂ ਨਸਲਾਂ ਤੇ ਫਸਲਾਂ ਬਚ ਸਕਣ। ਬਈ ਜੀ, ਇਹ ਇਨਸਾਨੀ ਤੇ ਕਿਸਾਨੀ ਦੀ ਲੜਾਈ ਆ, ਇਹ ਉਸ ਆਉਣ ਵਾਲੇ ਟਾਈਮ ਨੂੰ ਲੈ ਕੇ ਲੜਾਈ ਆ, ਤਾਂ ਜੋ ਸਾਡੀਆਂ ਨਸਲਾਂ ਤੇ ਫਸਲਾਂ ਬਚ ਸਕਣ ਤੇ ਸਾਡਾ ਉਹੀ ਪੰਜਾਬ ਪਹਿਲਾਂ ਦੀ ਤਰ੍ਹਾਂ ਖੁਸ਼ਹਾਲ ਪੰਜਾਬ ਬਣਿਆ ਰਹੇ, ਕਿਉਂਕਿ ਅਸੀਂ ਸਾਡਾ ਵਿਰੋਧ ਉਹਨਾਂ ਕਾਰਪੋਰੇਟ ਘਰਾਣਿਆਂ ਨਾਲ ਆ ਤੇ ਅਸੀਂ ਸੈਂਟਰ ਦੀ ਗੂੰਗੀ ਬੋਲੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਸਾਨੂੰ ਪੰਜਾਬ ਨੂੰ ਬਰਬਾਦ ਨਾ ਕਰੋ ਤੇ ਜੋ ਸਾਡਾ ਸਿਸਟਮ ਪਹਿਲਾਂ ਚੱਲਦਾਗਾ ਉਹਨੂੰ ਚੱਲਣ ਦਿਓ ਤੇ ਸਾਨੂੰ ਫਸਲਾਂ ਤੇ ਐਮਐਸਪੀ ਦਿਓ, ਤਾਂ ਜੋ ਕਿ ਹਰ ਇੱਕ ਗਰੀਬ ਅਮੀਰ ਦੇ ਮੂੰਹ ਦੇ ਵਿੱਚ ਰੋਟੀ, ਹਰ ਇੱਕ ਦੇ ਗਰੀਬ ਅਮੀਰ ਦੇ ਚੁੱਲ੍ਹੇ ਤੇ ਰੋਟੀ ਪੱਕਦੀ ਰਹੇ ਤੇ ਜੋ ਹੈਗੇ ਨੇ ਸਾਡੇ ਲੋਕਾਂ ਦੇ ਪੁਰਾਣੇ ਸੱਭਿਆਚਾਰਕ ਕਿੱਤੇ ਉਹ ਉਸੇ ਤਰ੍ਹਾਂ ਹੀ ਚੱਲਦੇ ਰਹਿਣ। ਤੇ ਅਸੀਂ ਇਸ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ ਤੇ ਅਸੀਂ ਆਪਣੀਆਂ ਫਸਲਾਂ ਨਸਲਾਂ ਨੂੰ ਤੇ ਪੰਜਾਬ ਦੀ ਉਸ ਉਪਜਾਊ ਜ਼ਮੀਨ ਨੂੰ ਜਿਹੜੀ ਸਾਡੀ ਮਾਂ ਗੀ, ਜਿਹਦੇ ਖਾਤਰ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ, ਸਾਡੇ ਪਿਤਾ ਦਰਮ- ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਕੁਰਬਾਨੀਆਂ ਦਿੱਤੀਆਂ, ਅਸੀਂ ਉਸ ਜ਼ਮੀਨ ਲਈ ਸਮਰਪਿਤ ਹਾਂ ਤੇ ਉਸ ਦੇ ਲਈ ਹੀ ਆਪਣਾ ਖੂਨ ਦਾ ਕਤਰਾ ਕਤਰਾ ਦੇਣ ਤੱਕ ਤਿਆਰ ਹਾਂ।
ਸਾਡੇ ਨਾਲ ਸਰਦਾਰ ਹਰਮੇਸ਼ ਸਿੰਘ ਜੀ ਰੁੜੇਕੇ ਕਲਾਂ, ਕੀ ਕਹਿਣਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ ਸਾਡੇ ਅੱਜ ਦੇ ਜਿਹੜੇ
ਅੱਜ ਦੇ ਮਤਲਬ ਇਸ ਦਿਨ ਦਿਹਾੜੇ ਤੇ ਅਸੀਂ ਇਕੱਠ ਤੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਹੁਣ ਵੇਲਾ ਘਰੇ ਬੈਠਣ ਦਾ ਨਹੀਂ, ਹੁਣ ਸਰਕਾਰ ਨਾਲ ਲੜਨ ਦਾ ਸਮਾਂ ਹੈ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਬਚਾਉਣ ਦਾ ਸਮਾਂ ਹੈ। ਜਿਹੜੀਆਂ ਮਤਲਬ ਤਾਕਤਾਂ ਸਾਨੂੰ ਇਹ ਕਹਿ ਰਹੀਆਂ ਨੇ ਵੀ ਅਸੀਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਖਿਆਲ ਰੱਖ ਕੇ ਉਹਨਾਂ ਦਾ ਟ੍ਰੀਟਮੈਂਟ ਕਰਾਉਣਾ ਚਾਹੁੰਦੇ ਹਾਂ, ਉਹਨੂੰ ਅਸੀਂ ਮੂੰਹ ਤੋੜ ਜਵਾਬ ਦੇਣਾ ਚਾਹੁੰਦੇ ਹਾਂ ਵੀ ਜ- ਜਗਜੀਤ ਸਿੰਘ ਦੇ ਪਹਿਰੇਦਾਰ ਅਸੀਂ ਹਾਂ, ਅਸੀਂ ਉਹਨਾਂ ਦੀ ਦਵਾਈਆਂ, ਅਸੀਂ ਉਹਨਾਂ ਦੀ ਖੁਰਾਕ ਹਾਂ। ਜਿੰਨੇ ਅਸੀਂ ਵੱਧ ਲੋਕ ਜਾਵਾਂਗੇ, ਸਾਨੂੰ ਸਾ- ਖੁਰਾਕ ਉਹਨਾਂ ਨੂੰ ਆਪੇ ਆਟੋਮੈਟਿਕ ਹੀ ਮਿਲ ਜਾਂਦੀ ਹੈ। ਤੇ ਉਹ ਇਸ ਕਰਕੇ ਵੀ ਅਸੀਂ ਉਹਨਾਂ ਦੀ ਖੁਰਾਕ ਹੀ ਹਾਂ। ਸਾਰੇ ਲੋਕ ਜਿੰਨਾ ਇਕੱਠ ਹੈ ਉਹਨਾਂ ਦੀ ਖੁਰਾਕ ਹੈ। ਉਹ ਤੰਦਰੁਸਤ ਨੇ, ਉਹ ਹੌਸਲੇਬਾਜ਼ ਨੇ, ਸਰੀਰਕ ਤੌਰ ਤੇ ਭਾਵੇਂ ਉਹ ਕਮਜ਼ੋਰ ਨੇ ਪਰ ਮਾਨਸਿਕ ਤੌਰ ਤੇ ਪੂਰੇ ਅਡੋਲ ਨੇ। ਸਾਨੂੰ ਉਹਨਾਂ ਤੇ ਵਿਸ਼ਵਾਸ ਹੈ ਵੀ ਉਹ ਲੜਾਈ ਸਾਨੂੰ ਜਿੱਤ ਕੇ ਹੀ ਦੇਣਗੇ। ਤੇ ਇਸ ਕਰਕੇ ਅਸੀਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਕੱਠ ਆਪਾਂ ਖਨੌਰੀ ਕਰੀਏ।
ਮੈਂ ਜਗਜੀਤ ਸਿੰਘ ਜੱਗਾ ਜੀ, ਬਲਾਕ ਪ੍ਰਧਾਨ ਬੀਕੇਯੂ ਸਿੱਧੂਪੁਰ। ਮੈਂ ਅੱਜ ਪੰਜਾਬ ਬੰਦ ਦੇ ਸੱਦੇ ਦੇ ਮੰਚ ਤੋਂ ਆਪਣੇ ਬਲਾਕ ਦੇ ਵਿੱਚ ਆਪਣੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਜਿੱਦਾਂ ਦਾ ਆਪਣਾ ਘੋਲ ਬਣਿਆ ਹੋਇਆ ਹੈਗਾ, ਵੱਡਾ ਮੋਰਚਾ ਲੱਗਿਆ ਹੋਇਆ, ਸਾਰਿਆਂ ਨੂੰ ਬੇਨਤੀ ਹੈ ਵੀ ਪਰਿਵਾਰ ਦੇ ਵਿੱਚੋਂ ਇੱਕ ਇੱਕ ਵੀਰ, ਇੱਕ ਇੱਕ ਮਾਈ ਵੱਧ ਤੋਂ ਵੱਧ ਉੱਥੇ ਪਹੁੰਚੋ, ਤਾਂ ਕਿ ਆਪਾਂ ਜਿਹੜੀ ਡੱਲੇਵਾਲ ਸਾਹਿਬ ਦੀ ਸੋਚ ਹੈ ਉਹਦੇ ਤੇ ਪਹਿਰਾ ਦੇ ਸਕੀਏ ਔਰ ਜਿਹੜੀ ਗੰਦੀ ਬੋਲੀ ਗੂੰਗੀ ਸਰਕਾਰ ਆ ਉਹਨੂੰ ਮੂੰਹ ਤੋੜਵਾਂ ਜਵਾਬ ਦੇ ਸਕੀਏ।
ਮੇਰੇ ਬਹੁਤ ਸਤਿਕਾਰਯੋਗ ਪੰਜਾਬ ਵਾਸੀਓ, ਆਪ ਨੂੰ ਇੱਕ ਅਪੀਲ ਵੀ ਹੈ, ਇੱਕ ਦਲੀਲ ਵੀ ਹੈ ਮੇਰੇ ਦੋਸਤੋ। ਅਪੀਲ ਤਾਂ ਇਹ ਹੈ ਵੀ ਆਪਣੇ ਪੁਰਖਿਆਂ ਨੇ ਦੇਖੋ ਕਿੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਮਾਤਾ ਗੁਜਰੀ ਨੇ ਜਦੋਂ ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਪਥਰੀਲੇ ਧਰਤੀ ਨੂੰ ਚੀਰਦੇ ਹੋਏ ਕਿੱਡਾ ਵੱਡਾ ਪ- ਪੈਂਡਾ ਤੈਅ ਕਰਕੇ ਉਹਨਾਂ ਨੂੰ ਇੰਨੀ ਸਿੱਖਿਆ ਵਧੀਆ ਦੇ ਕੇ ਵੀ ਸ਼ਹੀਦੀ ਲਈ ਪ੍ਰੇਰਿਤ ਕਰਤਾ, ਗੁਰੂ ਤੇਗ ਬਹਾਦਰ ਦੀ ਸ਼ਹੀਦੀ ਨੂੰ ਦੱਸਦੇ ਹੋਏ ਤੇ ਗੁਰੂ ਅਰਜਨ ਦੇਵ ਦੀ ਸ਼ਹੀਦੀ ਨੂੰ ਦੱਸਦੇ ਹੋਏ ਸਾਹਿਬਜ਼ਾਦਿਆਂ ਦੇ ਵਿੱਚ ਇੰਨਾ ਜੋਸ਼ ਤੇ ਗੁੱਸਾ ਭਰਤਾ ਕਿ ਉਨ ਉਹ ਸੂਬੇ ਸਰਹੰਦ ਅੱਗੇ ਝੁਕੇ ਨਹੀਂ। ਪਰ ਅੱਜ ਸਾਡੇ ਪੰਜਾਬ ਵਾਸੀਓ, ਤੁਹਾਨੂੰ ਕੀ ਹੋ ਗਿਆ ਯਾਰ? ਇੱਕ ਸਾਡਾ ਬੁੱਢਾ ਜਰਨੈਲ ਜਿਹੜਾ ਸ਼ੂਗਰ ਦਾ ਤੇ ਕੈਂਸਰ ਦਾ ਮਰੀਜ਼ ਵੀ ਆ, ਪੈਂਤੀ ਦਿਨਾਂ ਤੋਂ ਲੈ ਕੇ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਾ, ਜਿਹੜਾ ਇੰਨਾ ਸਿਰੜੀ ਆ ਕਿ ਇਹ ਕਹਿ ਰਿਹਾ ਕਿ ਮੈਂ ਸਰਕਾਰ ਨੂੰ ਝੁਕਾਏ ਬਿਨਾਂ ਉੱਠਣਾ ਨਹੀਂ ਇੱਥੋਂ। ਇੰਨਾ ਜਜ਼ਬਾ ਹੈ ਉਹਦੇ ਵਿੱਚ ਕਿ ਉਹ ਝੁਕਣ ਲਈ ਤਿਆਰ ਨਹੀਂ। ਸਰਕਾਰਾਂ ਜ਼ੋਰ ਲਾ ਰਹੀਆਂ ਨੇ ਬਹੁਤ ਜ਼ਿਆਦਾ, ਮੋਦੀ ਸਰਕਾਰ ਤੇ ਪੰਜਾਬ ਸਰਕਾਰ ਦੋਨੇ ਸਰਕਾਰਾਂ ਹੀ ਰਲ ਮਿਲ ਕੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਪਰ ਅਸੀਂ ਵੀ ਯਾਰ ਸਾਡਾ ਕੁਝ ਫਰਜ਼ ਬਣਦਾ ਹੈ ਵੀ ਅਸੀਂ ਵੀ ਘਰ ਚੋਂ ਇੱਕ ਇੱਕ ਪਰਿਵਾਰ ਦਾ ਮੈਂਬਰ ਜਿੱਥੇ ਵੀ ਸ- ਸਾਨੂੰ ਧਰਨੇ ਤੇ ਹੁਕਮ ਹੁੰਦਾ ਹੈ, ਪਹਿਲੀ ਗੱਲ ਤਾਂ ਸਾਨੂੰ ਖਨੌਰੀ ਜਾਣਾ ਚਾਹੀਦਾ ਸਾਰਿਆਂ ਨੂੰ। ਉੱਥੇ ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਵਾਂ ਨੂੰ ਵੀ ਡਿਊਟੀ ਲਾਉਣੀ ਚਾਹੀਦੀ ਹੈ। ਸਾਡੇ ਜਿਹੜੇ ਨੌਜਵਾਨ ਵੀਰ ਨੇ, ਬੱਚੇ ਨੇ, ਬਜ਼ੁਰਗ ਨੇ, ਸਾਰਿਆਂ ਨੂੰ ਉੱਥੇ ਜਾਣਾ ਚਾਹੀਦਾ ਹੈ। ਕਿਉਂਕਿ ਡੱਲੇਵਾਲ ਇੱਕ ਸੌ ਚਾਲੀ ਲੋਕ, ਇੱਕ ਕਰੋੜ ਚਾਲੀ ਲੋਕਾਂ ਦੀ ਲੜਾਈ ਲੜ ਰਿਹਾ ਕੱਲਾ, ਜਿਹੜੀ ਉਹਦੀ ਆਵਾਜ਼ ਹੈ ਵਿਸ਼ਵ ਦੇ ਵਿੱਚ ਜਾ ਰਹੀ ਹੈ। ਅਸੀਂ ਯਾਰ ਉਹਦੇ ਤੱਕ ਵੀ ਨਹੀਂ ਪਹੁੰਚ ਸਕਦੇ ਬਲ- ਡੱਲੇਵਾਲ ਤੱਕ। ਜੇ ਤੁਸੀਂ ਦਿੱਲੀ ਜਾ ਸਕਦੇ ਸੀ, ਹੁਣ ਤੁਸੀਂ ਕਿਉਂ ਨਹੀਂ ਜਾ ਸਕਦੇ ਯਾਰ ਡੱਲੇਵਾਲ ਕੋਲ?
ਚੰਡੀਗੜ੍ਹ ਵੀ ਠੀਕ ਹੈ ਸਰ ਜੀ।
ਫਰੀਦਕੋਟ ਦਾ ਇੱਕ ਯੋਧਾ ਪਹਿਲਾਂ ਹੋਇਆ ਜਿਹਨੇ ਸੁ- ਸੁੱਤੀ ਪਈ ਕੌਮ ਨੂੰ ਜਗਾਇਆ ਸੀ। ਇਹ ਦੂਜਾ ਯੋਧਾ ਹੈ ਜਿਹੜਾ ਮਰਨ ਵਰਤ ਤੇ ਬੈਠ ਗਿਆ, ਕਲਮ ਦੀ ਲੜਾਈ ਲੜਨ ਵਾਸਤੇ ਬੈਠ ਗਿਆ। ਉਹਨੇ ਵਿਚਾਰਾਂ ਦੀ ਲੜਾਈ ਲੜੀ ਸੀ, ਇਹ ਵੀ ਵਿਚਾਰਾਂ ਦੀ ਲੜਾਈ ਲੜ ਰਿਹਾ ਕਿ ਗੁਰਸਿੱਖ ਬੰਦਾ ਹੈ। ਗੁਰਸਿੱਖਾਂ ਨੂੰ ਤਾਂ ਮੇਰੀ ਖਾਸ ਕਰਕੇ ਪੰਜਾਬ ਦੇ ਸਿੱਖਾਂ ਨੂੰ ਅਪੀਲ ਆ ਵੀ ਆਪਾਂ ਨੂੰ ਆਪਣਾ ਭੈਣ ਭਾਈ ਆ, ਜਦੋਂ ਆਪਾਂ ਨੂੰ ਅੰਮ੍ਰਿਤ ਛਕਾਇਆ ਜਾਂਦਾ ਹੈ ਤੇ ਆਪਾਂ ਨੂੰ ਇਹ ਕਿਹਾ ਜਾਂਦਾ ਵੀ ਤੁਸੀਂ ਅੱਜ ਤੋਂ ਤੁਸੀਂ ਸਾਰੇ ਭੈਣ ਭਾਈ ਹੋ। ਜੇ ਸਾਡੇ ਬਾਬੇ ਜੋਰਾਵਰ ਸਿੰਘ ਤੇ ਫਤਿਹ ਸਿੰਘ ਵਰਗੇ ਛੋਟੀਆਂ ਉਮਰਾਂ ਦੇ ਵਿੱਚ ਸ਼ਹੀਦੀ ਦੇ ਸਕਦੇ ਯਾਰ, ਤੁਹਾਡੇ 'ਚ ਤਾਂ ਅਸੀਂ ਤਾਂ ਉਮਰਾਂ ਵੀ ਹੰਢਾਈ ਬੈਠੇ, ਕੋਈ ਸੱਠ ਸਾਲ ਦਾ ਹੋ ਗਿਆ, ਕੋਈ ਪੰਜਾਹ ਸਾਲ ਦਾ ਹੋ ਗਿਆ, ਕੋਈ ਤੀਹ ਸਾਲ ਦਾ ਹੋ ਗਿਆ, ਕੋਈ ਵੀਹ ਸਾਲ ਦਾ ਹੋ ਗਿਆ। ਸੋ ਸਾਰਿਆਂ ਨੂੰ ਮੇਰੀ ਅਪੀਲ ਹੈ, ਮੇਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਪੰਜਾਬ ਦੀਆਂ ਮੇਰੀਆਂ ਭੈਣਾਂ ਨੂੰ, ਮੇਰੀਆਂ ਬੀਬੀਆਂ ਨੂੰ, ਬਜ਼ੁਰਗਾਂ ਨੂੰ ਵੀ ਯਾਰ ਇੱਕ ਬੰਦਾ ਹਿੰਦੁਸਤਾਨ ਦੇ ਕਿਸਾਨਾਂ ਲਈ ਲੜਾਈ ਲੜ ਰਿਹਾ, ਤੁਸੀਂ ਉਹਦਾ ਸਾਥ ਕਿਉਂ ਨਹੀਂ ਦੇ ਰਹੇ? ਕਿਉਂਕਿ ਜੇ ਤੁਸੀਂ ਦਿੱਲੀ ਵਾਲਾ ਘੋਲ ਕਰਤਾ ਇੱਥੇ ਤਾਂ ਜਿੱਤ ਤੁਹਾਡੇ ਬਰੂਹਾਂ 'ਚ ਹੋਊਗੀ।
ਆਪਣੇ ਪੁਰਖਾਂ ਨੇ ਜੰਗਲਾਂ ਦੇ ਵਿੱਚ ਰਹਿ ਰਹਿ ਕੇ ਮੱਸੇ ਰੰਗੜ ਵਰਗਿਆਂ ਦੇ ਸਿਰ ਵੱਢੇ ਤੇ ਉਹਨਾਂ ਨੂੰ ਇਹ ਦੱਸਤਾ ਵੀ ਅਸੀਂ ਸਿੱਖ ਜਿਉਂਦੇ ਆ ਹਜੇ। ਤੁਸੀਂ ਅੱਜ ਵੀ ਜਿਉਂਦੇ ਹੋ, ਤੁਹਾਡੇ 'ਚ ਅੱਜ ਵੀ ਉਹੀ ਜੋਸ਼ ਹੈ। ਤੁਹਾਡੇ ਤੁਹਾਨੂੰ ਇੱਕੋ ਹੀ ਮੇਰੀ ਬੇਨਤੀ ਆ, ਕਿਸੇ ਵੀ ਪਾਰਟੀ ਨਾਲ ਖੜੇ ਹੋ, ਕਿਸੇ ਜਥੇਬੰਦੀ ਨਾਲ ਖੜੇ ਹੋ, ਤੁਹਾਨੂੰ ਡੱਲੇਵਾਲ ਦਾ ਹੌਸਲਾ ਅਫਜ਼ਾਈ ਕਰਨ ਲਈ ਉਹਦੀ ਪਿੱਠ ਤੇ ਖੜਨਾ ਚਾਹੀਦਾ ਘਨੌਰੀ ਜਾ ਕੇ, ਤਾਂ ਕਿ ਆਪਾਂ ਆਪਣੇ ਵਿਰੋਧੀਆਂ ਨੂੰ ਦੱਸ ਸਕੀਏ ਵੀ ਅਸੀਂ ਹਜੇ ਪੰਜਾਬ ਦੇ ਵਾਸੀ ਗੈਰਤਮੰਦ ਹਾਂ,
ਸਭ ਨੂੰ ਬੇਨਤੀ। ਨੰਬਰ ਇੱਕ।
ਅਸੀਂ ਲੜ ਸਕਦੇ ਹਾਂ, ਭੁੱਖੇ ਰਹਿ ਕੇ ਵੀ ਲੜ ਸਕਦੇ ਹਾਂ। ਛੋਲਿਆਂ ਦੇ ਲੱਪ ਲੱਪ ਦਾਣਾ ਖਾ ਕੇ ਸਾਡੇ ਪੁਰਖੇ ਲੜ ਗਏ ਯਾਰ, ਅਸੀਂ ਤਾਂ ਰੋਜ਼ ਪ੍ਰਸਾਦਾ ਪਾਣੀ ਛਕਦੇ ਹਾਂ। ਤੁਹਾਨੂੰ ਲੜਨਾ ਚਾਹੀਦਾ ਉੱਥੇ ਖੜ ਕੇ, ਵੱਧ ਤੋਂ ਵੱਧ ਉੱਥੇ ਇਕੱਠ ਦਿਖਾਈਏ ਆਪਾਂ। ਮੋਦੀ ਨੂੰ ਪਤਾ ਲੱਗ ਜਾਵੇ ਤੇ ਆਰਐਸਐਸ ਵਰਗੀਆਂ ਜਥੇਬੰਦੀਆਂ ਨੂੰ ਪਤਾ ਲੱਗ ਜਾਵੇ ਸਿੱਖ ਅਜੇ ਵੀ ਗੈਰਤਮੰਦ ਕੌਮ ਹੈ। ਅੱਜ ਵੀ ਉਸ ਤੋਂ ਡਰਦੇ ਆ ਤਾਂ ਵਿਸ਼ਵ ਡਰਦਾ ਇਸ ਤੋਂ, ਸਿੱਖ ਕੌਮ ਤੋਂ। ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹੋ, ਇੱਕ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਉੱਥੇ ਭੁੱਖ ਹੜਤਾਲ ਤੇ ਬੈਠਾ, ਤੁਸੀਂ ਜਾਂਦੇ ਕਿਉਂ ਨਹੀਂ ਯਾਰ ਪੰਜਾਬ ਵਾਸੀਓ? ਤੁਹਾਨੂੰ ਮੇਰੀ ਭਾਵੁਕ ਅਪੀਲ ਆ ਇਹ, ਚਾਹੇ ਮੈਥੋਂ ਕੋਈ ਗਲਤੀਆਂ ਹੋਈਆਂ, ਮੈਥੋਂ ਪੁੱਠਾ ਸਿੱਧਾ ਬੋਲਿਆ ਗਿਆ ਹੋਵੇ, ਕਿਉਂਕਿ ਮੇਰੇ ਜਜ਼ਬਾਤ ਨੇ ਜਿਹੜੇ ਸਿੱਖੀ ਪ੍ਰਤੀ ਨੇ ਉਹ, ਕਿਉਂਕਿ ਮੈਂ ਇੱਕ ਗੁਰਸਿੱਖ ਬੰਦਾ, ਇੱਕ ਗੁਰਸਿੱਖ ਦੀ ਹਮਾਇਤ ਕਰਨ ਲਈ ਤੁਹਾਨੂੰ ਸਾਰਿਆਂ ਨੂੰ ਉੱਥੇ ਜਾਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਫਤਿਹ।